ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਪੇਕੇ ਆਏ ਹੋਏ ਸੀ ਆਪਣੇ ਪਰਸੋਂ ਦੇ, ਤੇ ਭਾਬੀ ਜੀ ਨੇ ਸਾਡੇ ਹਜੇ ਪੁਰਾਣੇ ਰੀਤੀ ਵਾ- ਰਿਵਾਜ ਜਿਹੜੇ ਇੱਧਰ ਚੱਲਦੇ ਨੇ, ਡੋਰੇ ਵੱਟਦੇ ਪਏ ਨੇ। ਇੱਧਰ ਭਤੀਜੇ ਨੂੰ ਆਪਣੇ ਕੱਪੜੇ ਸੀ ਰਹੀ ਹੈ। ਭਾਬੀ, ਹਜੇ ਵੀ ਵੱਟਦੇ ਹੋ ਤੁਸੀਂ ਡੋਰੇ?
ਹਾਂਜੀ ਹਾਂਜੀ, ਵੱਟਦੇ ਹਾਂ ਡੋਰੇ।
ਪੁਰਾਣਾ ਰਿਵਾਜ ਸ਼ੁਰੂ ਰੱਖਣਾ ਇੱਧਰ।
ਹਾਂਜੀ, ਸ਼ੁਰੂ ਰੱਖਾਂਗੇ ਇਹਨੂੰ ਤੇ ਆਪਣੇ ਪੁਰਾਣੇ ਸੱਭਿਆਚਾਰ ਨੂੰ ਥੋੜਾ ਭੁੱਲਾਂਗੇ।
ਅੱਛਾ ਅੱਛਾ।
ਹੂੰ।
ਲਓ ਜੀ, ਦੇਖ ਲਓ ਜੀ ਡੋਰੇ ਕਿੱਦਾਂ ਵੱਟੇ ਜਾਂਦੇ ਨੇ। ਮੈਂ ਵੀ ਵੱਟੇ ਹੋਏ ਨੇ, ਪਰ ਹੁਣ ਕਦੇ ਨਹੀਂ ਵੱਟੇ।
ਹੂੰ।
ਇਸ ਤਰ੍ਹਾਂ ਵੱਟੇ ਜਾਂਦੇ ਆ।
ਹਾਂਜੀ। ਪਿੱਛੇ ਹਾਂਜੀ, ਆ ਜਾਓ।
ਆ ਜਾਓ ਆਂਟੀ।
ਪਰਸੋਂ ਆਏ ਸੀ, ਸਵੇਰੇ ਰੋਂਦੇ ਨੇ ਉਹ ਭੂੰਗਾ ਸੁੱਖ ਸਾਰੇ।
ਐ ਨਾਲ ਦੀ ਨਾਲ ਹਨਾ, ਪਹਿਲਾਂ ਕਈ ਐ ਕੱਚੇ ਸਾਰੇ ਕਰਕੇ, ਸਾਰੇ ਕੱਚੇ ਕਰਕੇ ਬਾਅਦ ਚ ਪੱਕੇ ਕਰਦੀਆਂ।
ਕੱਚੇ ਕਰਨੇ ਪੈਂਦੇ ਨੇ ਪਹਿਲਾਂ। ਪਹਿਲਾਂ ਕੱਚੇ ਕਰਕੇ ਬਾਅਦ ਚ ਪੱਕੇ।
ਤੁਸੀਂ ਨਾਲ ਦੀ ਨਾਲ ਕਰਦੇ ਹੋ?
ਮੈਂ ਨਾਲ ਦੀ ਨਾਲ ਕਰੀ ਜਾਂਦੀ ਹਾਂ।
ਅੱਛਾ।
ਹਾਂਜੀ।
ਹਾਂ ਹਾਂ ਹਾਂ, ਵਧੀਆ, ਠੀਕ ਠਾਕ। ਖੇਡਦੇ ਫਿਰਦੇ ਬਾਹਰ ਬਾਹਰ।
ਦੋ ਤਿੰਨ ਤੰਦਾਂ ਫੜ ਕੇ ਹਨਾ।
ਹਾਂਜੀ, ਜੋਟਾ ਇਹ ਆ, ਜਿਵੇਂ ਦੋ ਚਾਰ ਨੇ ਤੰਦਾਂ, ਚਾਰ ਆ ਅੱਠ ਹੋ ਗਏ।
ਹੂੰ ਹੂੰ।
ਤੇ ਇਹਨਾਂ ਨੂੰ ਇਦਾਂ ਕੀਤਾ।
ਬਣਾ ਵੀਡੀਓ ਜੀ ਬਣਾਉਣ ਦੀ ਕਰਨਾ ਉਹਨਾਂ ਨੇ ਡੋਰੇ ਵੱਟਦੇ
ਨਾਲ ਦੀ ਨਾਲ ਪੱਕੇ
ਨਾਲ ਦੀ ਨਾਲ ਪੱਕੇ ਕਰ ਲੈਂਦੇ।
ਖੇਸਾਂ ਦੇ, ਬੱਚੇ ਨੀ ਪਾਉਂਦੇ।
ਓਏ ਪਹਿਲਾਂ ਬੜੇ ਵੱਟਦੇ ਹੁੰਦੇ ਸੀ ਹਨਾ।
ਹਾਂ, ਪਹਿਲਾਂ ਤਾਂ ਬਹੁਤ ਵੱਟਦਾ।
ਮੇਰੇ ਵੀ ਸਾਰੇ ਖੇਸਾਂ ਦੇ ਡੋਰੇ ਆਪਾਂ ਵੱਟੇ,
ਬੱਚੇ ਪਾਉਂਦੇ ਨੀ ਹੈਗੇ, ਚੈਨਲ ਬਣਾ ਕੇ ਅਪਲੋਡ ਕਿਸੇ ਦੇ।
ਹਾਂ, ਵੱਟੇ ਸੀ ਹੋਰ।
ਬੀਬੀ ਨੇ ਵੱਟੇ ਸੀ ਕੁਛ।
ਭੂਆ ਜੀ ਪਾਉਂਦੇ ਨੇ ਨਾ ਵੀਡੀਓ, ਮੰਮੀ ਡੋਰੇ ਵੱਟਦੀ ਖੇਸਾਂ ਦੇ ਕਿਸੇ ਦੇ, ਤੇ ਉਹ ਵੀਡੀਓ ਬਣਾਉਣ ਡਈ ਕਰਨਾ, ਫਿਰ ਬਾਅਦ ਚ ਕਰਾਂਗੀ।
ਬਹੁਤ।
ਹਾਂ।
ਕੋਈ ਨੀ, ਕਰਾ ਲੂੰਗੀ ਬਾਅਦ ਚ। ਉੱਠਿਆ। ਠੀਕ। ਕੋਈ ਨੀ, ਕਰਾ ਲੈਂਦੀ ਬਾਅਦ ਚ।
ਪਹਿਲਾਂ ਤਾਂ ਸੇਵੀਆਂ ਵੱਟਣੀਆਂ, ਡੋਰੇ ਵੱਟਣੇ, ਚਾਦਰਾਂ ਕੱਢਣੀਆਂ।
ਹਾਂਜੀ, ਪੱਖੀਆਂ ਬਣਾਉਣੀਆਂ, ਚਰਖੇ ਕੱਤਣੇ। ਚਰਖੇ ਵੀ ਕੱਤਦੀਆਂ ਸੀ ਬੁੱਢੀਆਂ ਬਹੁਤ।
ਕਿੰਨਾ ਕਰਦੀ।
ਬੜਾ ਜੀਅ ਲੱਗਣਾ, ਕਈ ਜਾਣੀਆਂ ਨੇ ਬਹਿ ਜਾਣਾ ਚਰਖੇ ਕੱਤਣ।
ਹਾਂ, ਹੁਣ ਇਹ ਸਾਰੇ ਕੰਮ,
ਸੇਵੀਆਂ ਸੇਵੀਆਂ ਵੱਟਦੀਆਂ ਨੇ ਅਜੇ ਬੀਬੀਆਂ।
ਹਾਂ, ਹੁਣ ਇਹ
ਹਮ,
ਹੱਥ ਵਾਲੀਆਂ।
ਸਾਰੇ ਕੰਮ ਜਿਹੜੇ ਨੇ ਗਏ, ਵਿਰਲੇ ਵਿਰਲੇ ਰਹਿ ਗਏ।
ਵਿਰਲੇ ਰਹਿ ਗਏ।
ਇਹ ਸਾਰਾ ਕੁਝ ਮੋਬਾਇਲਾਂ ਨੇ ਸਾਂਭ ਲਿਆ।
ਪਰ ਹੁਣ ਵੀ ਚੱਲ ਜਿਹੜੇ ਆਪਾਂ ਲੈਂਦੇ ਆ ਨਾ, ਉਹਨਾਂ ਦੇ ਡੋਰੇ ਤਾਂ ਵੱਟਣੇ ਐ ਲਏ ਤਾਂ ਬੁਰੇ ਲੱਗਦੇ ਨੇ।
ਹਾਂਜੀ, ਇਸ ਤਰ੍ਹਾਂ ਤਾਂ ਬੁਰੇ ਲੱਗਦੇ ਨੇ।
ਉਹਨਾਂ ਤੋਂ ਤਾਂ ਡੋਰੇ ਤਾਂ ਵੱਟਣੇ ਪੈਂਦੇ।
ਹਾਂ, ਡੋਰੇ ਤਾਂ ਵੱਟਣੇ ਪੈਂਦੇ ਨੇ।
ਭਾਲਾ ਕਿੱਧਰ ਗਿਆ?
ਉਹ ਅੰਦਰ ਬਹਿ ਕੇ ਪਾਣੀ ਨੀ ਦਿੱਤਾ ਰਾਜੇ।
ਆਪਾਂ ਤਾਂ ਚੁੱਲ੍ਹੇ ਤੇ ਰੋਟੀ ਵੀ ਲਾ ਲੈਂਦੇ ਹਾਂ ਭਾਈ, ਬਹੁਤ ਵਧੀਆ ਬਣਦੀ ਰੋਟੀ ਚੁੱਲ੍ਹੇ ਦੀ।
ਹਾਂ
ਤੰਦੂਰ ਤੇ ਲਾ ਲਈਦੀਆਂ ਨੇ।
ਹਾਂ।
ਹੂੰ, ਤੰਦੂਰ ਦੀਆਂ ਬਹੁਤ ਵਧੀਆ ਰੋਟੀਆਂ ਸਵਾਦ ਲੱਗਦੀਆਂ ਨੇ ਨਾਲੇ।
ਅੱਜ ਲਾਉਣੀਆਂ ਨੇ?
ਅੱਜ ਤਾਂ ਜੀ ਮੌਸਮ ਖਰਾਬ ਹੈ, ਬੱਦਲ ਹੋਇਆ ਪਿਆ ਅੱਜ।
ਅੱਛਾ,
ਹਾਂਜੀ, ਮੌਸਮ ਖਰਾਬ ਕਰਕੇ ਫਿਰ ਅੱਜ ਤੰਦੂਰ ਤਪਣਾ ਨਹੀਂ ਗਾ।
ਹਵਾ ਚੱਲ ਜਾਂਦੀ ਨਾ ਫਿਰ ਤਪ ਜਾਂਦਾ।
ਹਾਂਜੀ, ਹਵਾ ਚੱਲਦੀ ਹੈ ਨਾ ਜੀ।
ਤੂੰ ਤਾਂ ਮਿੰਟ ਲੱਗ ਜਾਏਂਗੀ। ਹਾਂ, ਕਿੰਨੇ ਕ ਦਿਨਾਂ ਚ ਆਹ ਵੱਟੇ ਜਾਂਦੇ ਨੇ?
ਹੂੰ। ਹਾਂਜੀ, ਬਸ ਜੇ ਬੈਠੇ ਰਹੀਏ ਤਾਂ ਇੱਕ ਪਾਸਾ ਵੱਟਿਆ ਜਾਂਦਾ।
ਆਹ ਦੇਖ ਕਿੰਨੇ ਸੋਹਣੇ ਵੱਟੇ ਨੇ,
ਹਾਂਜੀ, ਕਿੰਨੇ ਸੋਹਣੇ ਲੱਗਦੇ ਨੇ। ਅੱਜ ਲੱਗੀ ਸੀ ਜੀ ਤਿੰਨ ਕੁ ਵਜੇ।
ਇੰਨੇ ਵੱਟ,
ਹਾਂਜੀ, ਇੰਨੇ ਕੁ ਵੱਟ ਤੇ ਨਾਲੇ ਚਾਹ ਪਾਣੀ ਬਣਾਇਆ ਨਾਲੇ।
ਇੰਨਾ ਕੁ ਖੇਸ ਰਹਿ ਗਿਆ, ਇੰਨਾ ਖੇਸ ਰਹਿ ਗਿਆ।
ਹਾਂਜੀ, ਇੰਨਾ ਕੁ ਰਹਿ ਗਿਆ ਜੀ।
ਹਮ,
ਹਾਂਜੀ।
ਵਧੀਆ।
ਸਮਝੋ ਚਲੋ ਦੂਜੇ ਦਿਨ ਬੈਠੇ ਬੁੱਠੇ ਦੂਜੇ ਕੁ ਦਿਨ ਵੱਟਿਆ ਜਾਂਦਾ ਹੈ।
ਹਾਂ,
ਹਾਂ, ਇੱਕ ਖੇਸ ਦੇ ਤੇ ਡੋਰੇ ਵੱਟੇ ਜਾਂਦੇ।
ਹੁਣ ਤਾਂ ਲੋਕੀ ਬਸ ਕੰਬਲ ਲੈ ਲਓ ਹਨਾ, ਖੇਸਾਂ ਵਾਲਾ ਰਿਵਾਜ ਛੱਡ ਕੇ ਲੋਕ ਪੁਰਾਣਾ ਪੁਰਾਣਾ ਕੰਮ ਹੈ ਸਾਰਾ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਪੁਰਾਣਾ ਜੀ ਸਾਡੇ।
ਐਂ ਕਰਕੇ ਨਾਲੇ ਉਂਗਲੀਆਂ ਦੀ ਕਸਰਤ ਜੀ ਹੋਈ ਜਾਂਦੀ।
ਕਸਰਤ ਹੁੰਦੀ ਜਾਂਦੀ ਹੈ। ਹਾਂਜੀ। ਅਸੀਂ ਤਾਂ ਚੁੱਲ੍ਹੇ ਦੀ ਰੋਟੀ ਖਾ ਕੇ ਬਹੁਤ ਖੁਸ਼ ਹਾਂ।
ਹੂੰ।
ਕਦੀ ਤੰਦੂਰ ਤੇ ਲਾ ਲਈਦੀਆਂ ਨੇ, ਕਦੀ ਚੁੱਲ੍ਹੇ ਤੇ। ਭਈ ਗੈਸ ਦੀ ਰੋਟੀ ਚੰਗੀ ਨਹੀਂ ਲੱਗਦੀ।
ਚੁੱਲ੍ਹੇ ਦੀ ਰੋਟੀ ਬੈਸਟ ਹੁੰਦੀ ਹੈ।
ਹਾਂਜੀ। ਅਸੀਂ ਤਾਂ ਸਾਗ ਵੀ ਚੁੱਲ੍ਹੇ ਤੇ ਬਣਾਉਂਦੇ ਹਾਂ ਜੀ।
ਹੂੰ।
ਬਹੁਤ ਵਧੀਆ ਬਣਦਾ। ਦਾਲ ਜੀ, ਚਨਿਆਂ ਦੀ ਸਬਜ਼ੀ।
ਸਾਰਾ ਕੰਮ ਮਤਲਬ ਚੁੱਲ੍ਹੇ ਤੇ ਹੀ ਹੁੰਦਾ।
ਹਾਂਜੀ, ਚੁੱਲ੍ਹੇ ਤੇ, ਹਾਂਜੀ। ਬਹੁਤ ਵਧੀਆ ਲੱਗਦਾ ਸਾਨੂੰ ਚੁੱਲ੍ਹੇ ਦਾ ਕੰਮ।